ਮਤ ਅੰਧੋ।
ਸਤਿਗੁਰੂ ਜੀ ਮਹਾਰਾਜ ਜੀ ਦਾ ਪਾਵਨ ਵਚਨ। ਵੈਸੇ ਸਾਧ ਸੰਗਤ ਜੀ, ਜਿਸ ਇਤਿਹਾਸਕ ਸਥਾਨ ਤੇ ਬੈਠੇ ਨਾ, ਇਸ ਤੋਂ ਵੱਡੀ ਕੋਈ ਹੋਰ ਉਦਾਹਰਨ ਨਹੀਂ ਹੋ ਸਕਦੀ। ਠੀਕ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਮਨੁੱਖਤਾ ਵਾਸਤੇ ਸ਼ਹਾਦਤਾਂ ਦਿੱਤੀਆਂ, ਗੁਰੂ ਸਾਹਿਬ ਜੀ ਦੇ ਪਰਿਵਾਰ ਨੇ ਸ਼ਹਾਦਤ ਦਿੱਤੀ, ਪਰ ਜਿਹੜੇ ਫਰਿਆਦ ਕਰਨ ਆਏ ਸੀ ਆਪਣੇ ਮਤਲਬ ਲਈ ਵੀ ਸਾਡਾ ਸਾਡੀ ਰੱਖਿਆ ਕਰੋ, ਸਾਨੂੰ ਬਚਾਓ, ਸਾਡੇ ਟੱਲ ਖੜਕਦੇ ਰਹਿਣੇ ਚਾਹੀਦੇ ਨੇ, ਅੱਜ ਝੰਡੇ ਝੂਲਦੇ ਨੇ। ਪਰ ਕੀ ਜਦੋਂ ਔਰੰਗਜ਼ੇਬ ਨੇ ਉਦੋਂ ਆਖਿਆ ਵੀ ਕੋਈ ਹੈ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨਾਲ ਆਇਆ? ਕਿਸੇ ਇੱਕ ਨੇ ਹੱਥ ਖੜਾ ਕੀਤਾ। ਉਹ ਤਿੰਨ ਹੀ ਸਨ ਨਾ ਜਿਨ੍ਹਾਂ ਗੁਰੂ ਨੂੰ ਸਭ ਕੁਝ ਵਾਰ ਦਿੱਤਾ ਵੀ ਮਹਾਰਾਜ ਤੇਰੇ ਆ, ਤੇਰੇ ਕਹਿਣ ਤੇ ਅਸੀਂ ਸਿਰ ਵੀ ਦੇ ਸਕਦੇ ਹਾਂ। ਪਰ ਜਿਨ੍ਹਾਂ ਇਦਾਂ ਝੋਲੀ ਫੈਲਾਈ ਵੀ ਸਾਡੀ ਝੋਲੀ ਵਿੱਚ ਖੈਰ ਪਾ ਦਿਓ, ਉਹਨਾਂ ਚੋਂ ਕੋਈ ਉੱਠਿਆ? ਬੜਾ ਦੁੱਖ ਹੁੰਦਾ ਹੈ। ਅੱਜ ਉਹਨਾਂ ਲੋਕਾਂ ਦਾ ਰਾਜ ਹੈ, ਬੋਦੀ ਵਾਲਿਆਂ ਦਾ ਰਾਜ ਹੈ, ਕੋਈ ਸ਼ੱਕ ਨਹੀਂ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਹਿੰਦੂ ਦਾ ਰਾਜ ਹੈ, ਜਿਨ੍ਹਾਂ ਦੇ ਕਰਕੇ ਗੁਰੂ ਸਾਹਿਬਾਨਾਂ ਦੇ ਪਰਿਵਾਰਾਂ ਨੇ ਹੱਕਾਂ ਵਾਸਤੇ ਸ਼ਹਾਦਤਾਂ ਦੇ ਦਿੱਤੀਆਂ। ਅੱਜ ਉਹਨਾਂ ਦੇ ਰਾਜ ਵਿੱਚ ਗੁਰਦੁਆਰਿਆਂ ਦੇ ਰਾਹ ਬੰਦ ਹੁੰਦੇ ਕਿ ਨਹੀਂ ਹੁੰਦੇ? ਅੱਜ ਗੁਰੂ ਤੇਗ ਬਹਾਦਰ ਦੇ ਦਰ ਨੂੰ ਸੰਨ ਲਾਈ ਜਾ ਰਹੀ ਕਿ ਨਹੀਂ ਲਾਈ ਜਾ ਰਹੀ? ਗੁਰਦੁਆਰਾ ਮਜਨੂੰ ਟਿੱਲਾ ਸਾਹਿਬ ਜਾਓ, ਸਾਰਾ ਰਾਹ ਬੰਦ ਕਰ ਦਿੱਤਾ ਗਿਆ, ਦੂਰ ਦੂਰ ਤੱਕ ਕੱਟ ਨਹੀਂ ਛੱਡਿਆ। ਗੁਰਦੁਆਰਾ ਮੋਤੀ ਬਾਗ ਸਾਹਿਬ ਚਲੇ ਜਾਓ, ਗੁਰਦੁਆਰਾ ਬਾਲਾ ਸਾਹਿਬ ਚਲੇ ਜਾਓ, ਤੁਹਾਨੂੰ ਰਾਹ ਹੀ ਨਹੀਂ ਮਿਲੇਗਾ। ਹਾਲਾਂਕਿ ਮਹਾਰਾਜ ਜੀ ਨੇ ਸ਼ਹਾਦਤਾਂ ਇਹਨਾਂ ਕਾਰਨਾਂ ਕਰਕੇ ਨਹੀਂ ਸੀ ਦਿੱਤੀਆਂ ਵੀ ਕੁਝ ਮਿਲੇਗਾ, ਪਰ ਇਹ ਹੈ ਨਾ ਸ਼ੁਕਰਿਆਂ ਦੀ ਨਿਸ਼ਾਨੀ। ਇਹ ਉਹਨਾਂ ਲੋਕਾਂ ਦੀ ਨਿਸ਼ਾਨੀ ਹੈ ਜਿਹੜੇ ਕੇਵਲ ਸਵਾਰਥ ਕਰਕੇ ਜੁੜੇ ਸਨ, ਜਿਨ੍ਹਾਂ ਦੇ ਮਨ ਅੰਦਰ ਪ੍ਰੇਮ ਨਹੀਂ ਸੀ। ਤੇ ਜੇ ਪ੍ਰੇਮ ਹੁੰਦਾ ਤੇ ਡਟ ਕੇ ਖੜੇ ਨਾ ਹੁੰਦੇ ਵੀ ਸਿੱਖੋ ਅਸੀਂ ਤੁਹਾਡੇ ਨਾਲ ਹਾਂ। ਨਾ ਗਲਾਂ 'ਚ ਟਾਇਰ ਪਾ ਕੇ ਸਾੜਦੇ, ਨਾ ਤਖਤਾਂ ਤੇ ਹਮਲੇ ਹੁੰਦੇ, ਨਾ ਸਿੱਖ ਦੀ ਪਗੜੀ ਵੇਖ ਕੇ ਇਹਨੂੰ ਅੱਤਵਾਦੀ ਕਿਹਾ ਜਾਂਦਾ। ਅਸੀਂ ਉਹੀ ਆ ਨਾ ਜਿਹੜੇ ਸਿਰ ਦੇਣ ਲਈ ਇੱਥੋਂ ਤੱਕ ਆ ਗਏ। ਸੋ ਇਹ ਸਾਰੀ ਦੁਨੀਆ ਆਪੋ ਆਪਣੇ ਸਵਾਰਥਾਂ ਨਾਲ ਜੁੜੀ ਹੈ। ਹਾਂ, ਜਿਹੜੇ ਸੱਚੇ ਸਨ, ਸਾਰੇ ਹੀ ਮਾੜੇ ਨਹੀਂ, ਜਿਹੜੇ ਸੱਚੇ ਸਨ ਉਹਨਾਂ ਫਿਰ ਗੁਰੂ ਦੀ ਬਾਂਹ ਫੜੀ, ਦਸ਼ਮੇਸ਼ ਪਿਤਾ ਦੇ ਸਾਹਮਣੇ ਸਿਰ ਵੀ ਦਿੱਤਾ। ਮਹਾਰਾਜ ਜੀ ਨੂੰ ਇਹ ਕਰਕੇ ਦਿਖਾਇਆ। ਭਾਈ ਦਇਆ ਰਾਮ ਜੀ ਆਏ, ਭਾਈ ਮੋਹਕਮ ਚੰਦ ਜੀ ਆਏ, ਹਿੰਦੂ ਫੈਮਿਲੀ ਦੇ ਵਿੱਚੋਂ ਹੀ ਆਏ ਸਨ। ਮਹਾਰਾਜ ਜੀ ਦੇ ਸਾਹਮਣੇ ਸਿਰ ਦਿੱਤਾ ਵੀ ਮਹਾਰਾਜ ਤੇਰੇ ਆ। ਗੁਰੂ ਸਾਹਿਬ ਜੀ ਨੇ ਸਿੰਘ ਸਜਾਇਆ।
ਜਿਨ੍ਹਾਂ ਨੇ ਮਨ ਅੰਦਰ ਦਇਆ ਦਿਖਾਈ, ਜਿਹੜੇ ਨਾ ਸ਼ੁਕਰੇ ਨਹੀਂ ਹੋਏ, ਉਹ ਗੁਰੂ ਦੇ ਅੱਗੇ ਸਮਰਪਿਤ ਹੋ ਗਏ। ਉਹਨਾਂ ਗੁਰੂ ਦੇ ਦਿੱਤੇ ਤਾਜ ਨੂੰ ਸਿਰ ਤੇ ਸਜਾ ਲਿਆ, ਸਿੰਘ ਸਜ ਗਏ। ਤੇ ਜਿਹੜੇ ਨਾ ਸ਼ੁਕਰੇ ਸਨ, ਉਹ ਅਜੇ ਵੀ ਬਲੇਮ ਕਰੀ ਜਾ ਰਹੇ ਵੀ ਤੁਸੀਂ ਸਾਡੇ ਲਈ ਕੀਤਾ ਕੀ ਹੈ? ਇੰਨਾ ਕੁਝ ਤਾਂ ਕਰਤਾ, ਹੋਰ ਕੀ ਕਰੀਏ? ਬੰਦਾ ਜਾਨ ਹੀ ਵਾਰ ਸਕਦਾ ਹੈ ਨਾ ਆਪਣੀ, ਜਾਨਾਂ ਤਾਂ ਦੇ ਦਿੱਤੀਆਂ, ਕਿੰਨੀਆਂ ਕੁਰਬਾਨੀਆਂ ਇਤਿਹਾਸ ਪੜ੍ਹ ਕੇ ਦੇਖ ਲਈਏ। ਪਰ ਗੁਰੂ ਨਾਨਕ ਸਾਹਿਬ ਜੀ ਦੀ ਇਹ ਗੱਲ ਸੱਚੀ ਹੈ ਨਾ, ਮਹਾਰਾਜ ਕਹਿੰਦੇ ਸਾਰੇ ਹੀ ਨੇਹ ਕੂੜੇ ਹਨ। ਹਾਂ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ, ਤੁਸੀਂ ਜੋ ਤੁਹਾਡੇ ਕੋਲ ਹੈ, ਜੋ ਤੁਹਾਡੇ ਈਮਾਨ ਅੰਦਰ ਹੈ, ਜੋ ਤੁਹਾਡੇ ਦੀਨ ਅੰਦਰ।